ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਅਸੀਂ ਜਾ ਰਹੇ ਸੀ ਆਪਣਾ ਜੀ ਚੰਡੀਗੜ੍ਹ, ਸਾਡੀ ਅੱਜ ਸੀਗੀ ਵਾਪਸੀ, ਬਟ ਰਸਤੇ ਵਿੱਚ ਸਾਨੂੰ ਮਿਲ ਗਏ ਮਾਸੀ, ਤਾਂ ਉਹ ਸਾਨੂੰ ਲੈ ਆਏ ਘਰੇ। ਤੇ ਸਾਡਾ ਡਿਊਟੀ ਦਾ ਟਾਈਮ ਹੋ ਰਿਹਾ ਲੇਟ। ਤੇ ਇੱਧਰ ਜਦੋਂ ਆ ਕੇ ਘਰੇ ਦੇਖਿਆ, ਸਾਡੇ ਮਾਮਾ ਜੀ ਵੀ ਆਏ ਹੋਏ ਨੇ, ਦੇਖਿਓ ਜੀ, ਉਹਨਾਂ ਦੇ ਨਾਲ ਬੱਚੇ। ਤੇ ਇੱਧਰ ਬੈਠੇ ਜੇ ਮਾਮਾ ਜੀ ਦੇ ਬੇਟਾ ਜੀ,
ਸਤਿ ਸ਼੍ਰੀ ਅਕਾਲ।
ਜਿਹੜੇ ਕਿ ਤੁਸੀਂ ਆਮ ਹੀ ਕਈ ਵਾਰੀ ਪਹਿਲਾਂ Video 'ਚ ਦੇਖਿਆ ਹੋਇਆ ਵੀ ਆ।
ਹੋਰ ਜੀ, ਐਂ ਤਾਂ।
ਜਾਂ ਪਾਣੀ ਪਿਆ ਤੇ ਘੁੱਟ, ਬਾਅਦ ਚ ਬੋਲਦੇ ਆ, ਪਾਣੀ ਅੰਦਰ ਚੜ੍ਹਦੇ ਪਹਿਲਾਂ।
ਹਾਂ, ਇਹ ਮੇਰੇ ਮਾਮਾ ਜੀ ਦੀ ਲੜਕੀ ਹੈ ਜੀ। ਲਓ, ਸੰਗਤੀ ਸੰਗਤੀ ਉਹ ਚਲੀ ਗਈ।
ਬੋਲੋ।
ਹੋਰ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਸ?
ਕੁਛ ਨਹੀਂ ਕਹਿਣਾ ਚਾਹੁੰਦਾ, ਗਰਮੀ ਬਹੁਤ ਹੈ, ਏਸੀ ਉਸੀ ਲਵਾ ਲਓ ਇੱਥੇ ਇੱਕ ਛੋਟਾ ਘਣਾ।
ਅੱਛਾ।
ਹੋਰ।
ਸਰ, ਕਿੱਦਾਂ ਲੱਗਾ ਤੁਹਾਨੂੰ ਇੱਧਰਲੇ ਪਿੰਡਾਂ ਦਾ ਮਾਹੌਲ?
ਮੈਨੂੰ ਠੀਕ ਲੱਗਿਆ ਵਾ।
ਕਿੰਨਾ ਕੁ ਠੀਕ ਲੱਗਿਆ?
ਹੈਗਾ ਵਧੀਆ ਵਾ, ਵਧੀਆ ਜਿੰਨਾ ਹੈਗਾ ਵਾ।
ਕਿੰਨਾ ਕੁ ਵਧੀਆ ਲੱਗਾ ਜੀ?
ਠੀਕ ਆ, ਚੱਲਦੇ ਫਿਰਦੇ ਹੈਗੇ ਆ ਦੁਨੀਆਦਾਰੀ ਤੇ।
ਅੱਛਾ।
ਹੋਰ।
ਤੁਸੀਂ ਇੱਧਰ ਇੱਕ ਪਲਾਟ ਦੇਖਣਾ ਸੀ, ਉਹਦਾ ਕੀ ਬਣਿਆ?
ਦੇਖਦੇ ਆ, ਕਰਦੇ ਆ ਇੱਕ ਦੋ ਮਹੀਨਿਆਂ ਚ ਹੱਲ ਉਹਦਾ ਵੀ।
ਚੰਡੀਗੜ੍ਹ ਤੁਹਾਡੇ ਕਿੰਨੇ ਫਲੈਟ ਨੇ?
ਹੁਣ ਜਾਂਦੇ ਦੇਖਦੇ ਆ। ਚੰਡੀਗੜ੍ਹ ਆਪਣਾ ਹਜੇ ਕੋਈ ਨਹੀਂ ਆ।
ਅੱਛਾ ਸਰ। ਹਾਂਜੀ।
ਕਿਰਾਏ ਤੇ ਹੀ ਆ।
ਸੋਨੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਸ ਵਕਤ ਕੁਛ ਨਹੀਂ ਕਹਿਣਾ ਚਾਹੁੰਦੇ।
ਕਿਉਂ ਨਹੀਂ ਕਹਿਣਾ ਚਾਹੁੰਦੇ?
ਸਫ਼ਰ ਚੋਂ ਆਏ ਆ, ਥਕਾਵਟ ਚੜ੍ਹੀ ਪਈ ਆ ਇਹ।
ਥਕਾਵਟ।
ਹਾਂ।
ਹਜੇ।
ਕਿਹੜੀ ਜਗ੍ਹਾ ਤੋਂ ਸਫ਼ਰ ਤੋਂ ਆ ਰਹੇ ਹੋ ਤੁਸੀਂ?
ਹੈਂ?
ਕਿਹੜੀ ਜਗ੍ਹਾ ਤੋਂ?
ਅਸੀਂ ਹੁਣ ਆਪਣਾ ਨਾਨਕਸਰ ਦੇ ਲਾਗੇ ਹੀ ਆਏ ਆ, ਜਗਰਾਉਂ ਚ ਆਏ ਆ, ਸਫ਼ਰ ਕਾਫੀ ਪੈ ਗਿਆ।
ਸਫ਼ਰ ਤੁਸੀਂ ਤੁਰ ਕੇ ਆਏ ਸਰ?
ਹੈਂ?
ਤੁਸੀਂ ਤੁਰ ਕੇ ਆਏ ਹੋ?
ਨਹੀਂ ਜੀ, ਆਏ ਤਾਂ ਗੱਡੀ 'ਚ ਹੀ ਆ, ਪਰ ਫਿਰ ਵੀ ਥਕਾਵਟ ਚੜ੍ਹ ਜਾਂਦੀ ਹੈ ਏਸੀਆਂ ਦੇ ਨਾਲ। ਚੱਲ ਯਾਰ।
ਆਹ ਬੱਚਾ ਹੈ ਜੋ ਰਸਤੇ ਵਿੱਚ ਦੋ ਵਾਰੀ ਵੋਮਿਟ ਕਰ ਚੁੱਕਾ ਜੀ।
ਇਹ ਹਜੇ ਨਹੀਂ ਮੂਡ ਹੈਗਾ, ਇਹ ਮੂਡ ਕਿਤੇ ਕਿਤੇ ਹੁੰਦਾ ਕਿ ਨਹੀਂ?
ਹਜੇ ਨਹੀਂ ਮੂਡ ਹੈਗਾ।
ਹਾਂਜੀ ਮਾਮਾ ਜੀ, ਕਿੱਦਾਂ ਤੁਸੀਂ?
ਹੋਰ ਸੁਣਾ ਕਿੱਦਾਂ?
ਵਧੀਆ।
ਕੀ ਕੀ ਕਰਨ ਡਏ ਅੱਜ ਕੱਲ?
ਨਵੀਂ ਤਾਜ਼ੀ ਸੁਣਾ ਉੱਠ।
ਬਸ ਤੂੰ ਗੱਲ ਕਰ, ਸਾਨੂੰ ਨਹੀਂ ਆਉਂਦਾ ਕੋਈ।
ਹਾਂਜੀ, ਕਿਵੇਂ ਹੋ?
ਕਰਦੇ ਆ ਬਸ।
ਕਿੱਦਾਂ ਲੱਗਾ ਤੁਹਾਨੂੰ ਇੱਧਰ ਦਾ?
ਸਾਨੂੰ ਤਾਂ ਬਹੁਤ ਬੁਰਾ ਲੱਗਿਆ।
ਕਿਉਂ ਜੀ?
ਸਾਨੂੰ ਤੂੰ ਤੰਗ ਕਰਦਾ।
ਹਾਂਜੀ।
ਹਾਂ, ਸਾਨੂੰ ਤੂੰ ਤੰਗ ਕਰਦਾ, ਪੁੱਛੋ ਸਾਡੇ ਮਾਮੇ ਦਾ।
ਜਿਹੜੀ ਗੱਲ ਕਰਨ ਵਾਲੀ ਉਹ ਕਰੋ।
ਹਾਂਜੀ।
ਆਹ ਜਿਹੜੀ ਗੱਲ ਕਰਨੀ ਆਪਦੀ ਉਹ ਕਰੋ।
ਤੁਹਾਨੂੰ ਮਾਮਾ ਜੀ ਮਾਲ ਕਿੱਦਾਂ ਲੱਗਾ ਸੀ ਜਿਹੜਾ ਤੁਹਾਨੂੰ ਘੁਮਾਇਆ?
ਮਾਹੌਲ ਤਾਂ ਬਹੁਤ ਵਧੀਆ ਲੱਗਾ ਸੀ, ਤੂੰ ਜਿਹੜੀ ਇਹਨੂੰ ਕਰ ਬੰਦ। ਉਧਰ ਉਹ ਪੇਸ ਪਰਲੇ ਪਾਸੇ।
ਹਾਏ, ਸਾਰੇ ਹੀ ਆਏ ਹੋਏ ਆ।
ਡਾਕੂ ਮੁੰਡਾ।
Video ਬਣਾਉਣ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਭਾਈ ਸਤਿ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੇਰਾ ਸੋਹਣਾ ਮੁੰਡਾ।
ਕਿਵੇਂ ਹੋਰ? ਵੀਰੇ ਸਤਿ ਸ੍ਰੀ ਅਕਾਲ। ਕਿਵੇਂ ਆ?
ਬੋਲ ਵੀ ਪਏ, ਉਹ ਕਹਿੰਦਾ ਕਿਵੇਂ ਆ?
ਰੀਤਾ ਨੇ ਉਹਨੂੰ ਕਿਹਾ, ਅਗਲਾ ਗੁੱਸੇ ਆ।
ਓ।
ਹੱਸ ਕੇ ਆਏ ਸੀਗੇ।
ਹੱਸ ਕੇ ਨਹੀਂ, ਦੱਸ ਕੇ।
ਅੱਛਾ ਤਾਂ।
ਕਿੱਧਰ ਗਿਆ ਵੀਰ?
ਹਾਂਜੀ।
ਮੈਨੂੰ ਲੱਗਦਾ ਆਪਾਂ ਨੂੰ ਤਾਂ ਇਹਨੇ ਇੱਥੇ ਹੀ ਹੱਥ ਲਗਾ ਦੇਣਾ ਇਹਨਾਂ ਨੇ, ਹਨਾ?
ਬਾ ਹੋ ਗਿਆ, ਮੈਨੂੰ ਅੱਜ ਦੀ ਛੁੱਟੀ ਕਰਾਉਣਗੇ, ਗਾਲਾਂ ਹੀ ਮਿਲਣਗੀਆਂ ਕੱਲ ਨੂੰ। 2000 ਰੁਪਏ ਨੂੰ ਸੈੱਟ ਆ ਇੱਥੋਂ ਨਗਦ।
ਹਾਂ, ਲੈ ਲੈ, ਸਹੀ ਗੱਲ ਆ।
ਪਹਿਲਾਂ ਆਪਦੀ Video ਬੰਦ ਕਰ।
2000 ਰੁਪਏ।
ਨਿੰਬੂ ਵਾਲਾ ਬਣਾ ਲਓ ਪਾਣੀ, ਨਿੰਬੂ ਵਾਲਾ ਬਣਾ ਲਓ ਪਾਣੀ।
ਸਾਰੇ ਕਾਸਿਆਂ ਵਾਲਾ ਬਣਾ ਦੇ।
ਆਹ ਕੁੜੀ ਆ ਜੀ ਜਿਹੜੀ ਆਪਣੇ ਨਾਲ ਉੱਤੇ ਗੱਲ ਕਰਦੀ ਪਈ ਸੀਗੀ। ਇਹ ਕੁੜੀ ਉਹਦੇ ਗੁੱਸੇ ਹੋ ਗਈ ਵੀ ਗੁੱਸੇ।
ਸ਼ਰਮੇ ਦੀ ਵੇਖੀ ਸੀ Video?
ਬੱਤਾ ਪੀਣਾ ਵੀਰੇ, ਬੱਤਾ ਹੈ?
ਤੋਤਾ ਤੋਲਾ ਵੀ ਤੋਤਾ ਤੋਲਾ। ਉਹ ਨਿੱਕੀ ਜਵਾਕ ਦੀ ਦੇਖੀ ਕੀ ਵੀ ਨਹੀਂ ਤੋਤਾ ਤੋਲਾ। ਇਹ ਤੋਤਾ ਤੋਲਾ।
ਮੰਮੀ ਨੂੰ ਦੇ।
ਕਿਉਂ?
क्या आपको समोसे से एलर्जी है?
ਮੈਂ ਕਰਕੇ ਰਾਤ
ਸੋਹਣੀ ਜੀ ਫੋਟੋ ਬੜਾ।
ਐਨਕ ਲਾ ਕੇ।
ਸੋਹਣੀ ਜੀ ਘੈਂਟ ਜੀ ਐਨਕ ਲਾ, ਐਨਕ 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 ਲਾ। ਆ ਓਏ, ਉਹ ਗੱਲ ਨਹੀਂ ਹੁੰਦਾ।
ਡਰਾਮੇਬਾਜ਼ੀ
ਬਸ ਫਿਰ 2 ਮਿੰਟ ਨੂੰ ਬੰਦ ਕਰ।
ਆ ਹੈਗੀ ਰੱਜੀ, ਮੇਰੇ ਮਾਮੇ ਦੀ ਕੁੜੀ। ਇਹਨੂੰ ਲਾਲ ਕਲਰ ਇੰਨਾ ਕੁ ਪਸੰਦ ਆ, ਇਹਨੂੰ ਜੁੜਦਾ ਵੀ ਲਾਲ ਹੀ ਆ।
ਜੁੜਦਾ ਵੀ ਲਾਲ ਹੀ।
ਸੌਸ ਸੌਸ ਪਾ ਦੇ ਬੜਾ ਪਿਆਰਾ ਸੀ ਨਾ।
ਆ ਸਾਡੀ ਮਾਂ, ਡੈਡੀ ਸਾਡਾ ਉੱਥੇ ਆ।
ਕਿੱਥੇ ਉੱਥੇ?
ਬੱਸ ਅੱਡੇ ਉੱਥੇ ਜੋਬ ਤੇ ਉਹ। ਆ ਸਾਡੇ ਮਾਮੇ ਹੁਣ ਇੰਨਾ ਕੁ ਨਿਕੰਮਾ ਨਾ, ਮੈਨੂੰ ਤਾਂ ਨਾਨਕੇ ਹੀ ਨਲਾਇਕ ਮਾਰ ਗਏ। ਦੀ ਤੈਨੂੰ ਤਾਰ ਗਈਆਂ ਪੱਕੀਆਂ ਬੁਲਾਇਆ ਤਾਂ ਮਾਸੀਆਂ ਸਾਡੇ ਨਾਨਕੇ ਨਲਾਇਕ ਮਾਰ ਗਏ।
ਮਾੜਾ ਕੈਮਰਾ ਸਾਰਾ।
सर, आप लाला लग रहे हैं मामा आज तो।
ਲਾਲਾ ਜੀ।
लाला जी, कैसे हो आप?
ਬੱਸ ਕਰ।
हैं?
ਬੱਸ ਕਰ।
आपको कैसा लग रहा है अभी?
ਵਧੀਆ ਲੱਗਦਾ।
हैं?
ਬੱਸ ਕਰ।
ਤੂੰ ਮਤਲਬ ਝੋਨਾ ਲਾਇਆ, ਕਿਵੇਂ ਲੱਗਾ?
ਬੱਲੇ ਬੱਲੇ ਝੋਨਾ ਲਾਉਂਦੇ।
ਹੈਂ ਮਾਮਾ, ਤੂੰ ਗੋਰਾ ਹੋ ਗਿਆ ਕਿ?
ਚੱਲ ਮੰਮੀ।
ਮੰਮੀ ਤੇ ਜਾਊਗੀ, ਮਨੇ ਜਾਊਗੀ।
ਦੋਨੇ।
ਮਿਲ ਵੀ।
ਹੁਣ ਉਹ ਲਾਵਾਂਗੇ, ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ।